ਪੰਜ ਸਾਲ ਹੋ ਗਏ ਮੇਰਾ ਨਰਮਾ ਮਰਦੇ ਨੂੰ। ਮੈਂ ਇੱਕ ਵੇਲੇ ਨੂੰ ਵੀ ਲਿਆਇਆ, ਵੀਡੀਓ ਵੀ ਲਵਾਈ ਆ, ਕਿਸੇ ਨੇ ਮੇਰੀ ਆ ਕੇ ਬਾਤ ਨਹੀਂ ਪੁੱਛੀ। ਕੋਲੇ ਬਾਣ ਮੇਰੇ ਕੋਲੇ ਠੇਕੇ ਤੇ ਆ।
नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
ਤੇਰਾ ਤੇ ਕਿਹੜਾ ਪਿੰਡ ਆ ਤੇਰਾ?
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਪਹਿਲਾਂ ਤਾਂ ਬਾਈ ਤੁੰਗ ਵਾਲੀ ਪਿੰਡ ਆ ਮੇਰਾ, ਹਰਭਜਨ ਮੇਰਾ ਨਾਂ ਹੈਗਾ। ਤਿੰਨ ਕਿੱਲੇ ਵਾਹਣ ਸੀ ਮੇਰੇ ਕੋਲੇ, ਵਾਹਣ ਮੇਰੇ ਕੋਲੇ ਠੇਕੇ ਤੇ ਆ। ਚਾਰ ਮੈਂ ਸਪਰੇਹਾਂ ਕਰੀਆਂ, ਤਿੰਨ ਇੱਕ ਕਟੋਪ ਲਾਉਣ ਕਰੀ ਆ, ਤਿੰਨ ਕਟਾਵਾ ਦੀਆਂ ਕਰੀਆਂ, ਕੋਈ ਹੱਲ ਨਹੀਂ ਹੋਇਆ। ਵਿਚਾਰੇ ਇਹਨਾਂ ਨੂੰ ਭਾਗ ਵਾਲਿਆਂ ਤੋਂ ਮੁੰਡਿਆਂ ਤੋਂ ਪੁੱਛ ਕੇ ਪਾਣੀ ਵੀ ਲਾਤਾ ਮੈਂ, ਕੋਈ ਹੱਲ ਨਹੀਂ ਹੋਇਆ। ਨਰਮਾ ਥੱਲੇ ਨੂੰ ਗਿਆ ਸਕਮਾ ਤਾਹਾਂ ਨੂੰ ਵਜਾਉਣ ਦੀ ਬਜਾਏ।
ਕੋਈ ਮਹਿਕਮੇ ਵਾਲਾ ਆਇਆ ਖੇਤੀਬਾੜੀ?
ਮਹਿਕਮੇ ਵਾਲਾ ਕੋਈ ਨਹੀਂ ਆਇਆ ਜੀ।
ਕਿਸੇ ਨੇ ਗੱਲ ਨਹੀਂ ਸੁਣੀ।
ਪੰਜ ਸਾਲ ਹੋ ਗਏ ਮੇਰਾ ਨਰਮਾ ਮਰਦੇ ਨੂੰ। ਮੈਂ ਇੱਕ ਵੇਲੇ ਨੂੰ ਵੀ ਲਿਆਇਆ, ਵੀਡੀਓ ਵੀ ਲਵਾਈ ਆ, ਕਿਸੇ ਨੇ ਮੇਰੀ ਆ ਕੇ ਬਾਤ ਨਹੀਂ ਪੁੱਛੀ। ਗਰੀਬ ਬੰਦਾ ਮੈਂ, ਦੋ ਕਿੱਲੇ ਹੀ ਵਾਹਣਾ ਡੂਢ ਮੇਰੇ ਕੋਲੇ ਆਪਦਾ।
ਠੀਕ। ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਅੱਜ ਅਸੀਂ ਪਿੰਡ ਤੁੰਗ ਵਾਲੀ ਖੜੇ ਹਾਂ, ਜਿੱਥੇ ਨਰਮੇ ਦੀ ਖੇਤੀ ਮਤਲਬ ਇੱਥੋਂ ਦੀਆਂ ਸਰਕਾਰਾਂ ਵਾਅਦਾ ਕਰਦੀਆਂ ਵੀ ਜਿਹੜਾ ਝੋਨੇ ਨੂੰ ਛੱਡ ਕੇ ਨਰਮਾ ਬੀਜਿਆ ਜਾਵੇ, ਪਰ ਆਹ ਤਿੰਨ ਕਿੱਲੇ ਨਰਮਾ ਗੁਰਬਚਨ ਸਿੰਘ ਦਾ ਤੇ ਸਿੰਦਰ ਸਿੰਘ ਦਾ, ਤਿੰਨ ਕਿੱਲੇ ਨੇ ਨਰਮਾ ਬੀਜਿਆ ਸੀ, ਸਪਰੇਹਾਂ ਕਰੀਆਂ, ਕੱਖ ਕੰਡਾ ਮਾਰਿਆ। ਅੱਜ ਇਹ ਚਿੱਟੇ ਮੱਛਰ ਨੇ ਤੇ ਜਿਹੜੀ ਸੁੰਡੀ ਆ, ਮਤਲਬ ਟੀਂਡਿਆਂ ਦੇ ਵਿੱਚ ਜਿਹੜਾ ਕੋਈ ਟੀਂਡਾ ਬਣਦਾ ਉਹਦੇ ਵਿੱਚ ਸੁੰਡੀ ਪੈ ਰਹੀ ਹੈ ਤੇ ਟਰੈਕਟਰ ਆ ਰਿਹਾ, ਇਹਨੂੰ ਅੱਜ ਵਾਹ ਰਹੇ ਆ ਕਿਸਾਨ, ਕਿਉਂਕਿ ਇਹਨਾਂ ਕੋਲ ਕੋਈ ਹੋਰ ਪ੍ਰਬੰਧ ਨਹੀਂਗਾ ਵੀ ਮੋਟਰ ਦਾ ਜਾਂ ਕੋਈ ਹੋਰ ਕਿਸੇ ਦਾ। ਇਹਨਾਂ ਨੇ ਨਰਮਾ ਬੀਜਿਆ ਸੀ, ਵਧੀਆ ਬੀਜ ਲਿਆਂਦਾ ਸੀਗਾ ਤੇ ਡੁਪਲੀਕੇਟ ਜਿਹੜੀਆਂ ਬੀਹਾਂ ਤੇ ਮਤਲਬ ਸਪਰੇਹਾਂ ਦੇ ਰਹੀ ਹੈ ਇੱਥੋਂ ਦੀ ਸਰਕਾਰ ਤੇ ਇੱਥੋਂ ਜਿਹੜਾ ਖੇਤੀਬਾੜੀ ਮਹਿਕਮਾ ਉਹ ਜਮਾ ਕੁੰਭਕਾਰ ਦੀ ਨੀਂਦ ਸੁੱਤਾ ਪਿਆ। ਅੱਜ ਇਹਨਾਂ ਨੇ ਇੰਨਾ ਖਰਚਾ ਕਰਕੇ ਤਿੰਨ ਕਿੱਲੇ ਵਾਹਣ ਦੇ ਉੱਤੇ ਪੂਰਾ ਮਤਲਬ ਅੱਜ ਪ- ਪੁਲਿਆ ਵਾ ਨਰਮਾ ਅੱਜ ਵਾਹ ਰਹੇ ਨੇ। ਇਸ ਕਰਕੇ ਅਸੀਂ ਨਿਖੇਧੀ ਕਰਦੇ ਹਾਂ ਪੰਜਾਬ ਸਰਕਾਰ ਦੀ ਤੇ ਮੰਗ ਕਰਦੇ ਹਾਂ ਵੀ ਜਿਹੜਾ ਇਹਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਕਿਸਾਨ ਨੂੰ, ਵੀ ਚਾਲੀ ਹਜ਼ਾਰ ਰੁਪਇਆ ਕਿੱਲੇ ਦਾ ਇਹਦਾ ਮਤਲਬ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੀ ਇਹਦੀ ਖਰਚਾ ਹੋਰ ਖਰਚਾ ਹੋਇਆ ਉਹ ਦਿੱਤਾ ਜਾਵੇ।
अब तक के लिए बस इतना ही। फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।